ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ ਜੀ, ਜਿਹਦੀ ਆਪਾਂ ਲਾਈਵ ਚਵਾਈ ਕਰਾਵਾਂਗੇ ਜੀ। ਜਿੰਨਾ ਦੁੱਧ ਹੋਇਆ ਇੱਕ ਡੰਗ ਦਾ ਤੁਹਾਡੇ ਸਾਹਮਣੇ ਆਜੂ, ਇੱਕ ਡੰਗ ਦੀ ਚਵਾਈ ਹੋ ਜੂ ਤੇ ਇੱਕ ਡੰਗ ਤੁਸੀਂ ਆਪਦਾ ਚੋ ਲਿਓ ਜੀ। ਚੰਗੇ ਮਿਲਕ ਰਿਕਾਰਡ ਤੇ ਚੱਲਦੀ ਆ ਜੀ ਇਹ। ਹੁਣ ਪੂਰੀ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਦਿਲਪ੍ਰੀਤ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
9563607851 ਜੀ।
ਠੀਕ ਹੈ ਵੀਰੇ, ਇੱਕ ਨਗ ਹੀ ਹੈ ਜੀ?
ਇੱਕ ਨਗ ਹੀ ਹੈ ਵੀਰੇ ਅੱਜ। ਸੂਇਆ ਸਵਾਇਆ ਸੂਆ ਬਾਈ ਦੂਜੇ ਸੂਈ ਹੈ।
ਸੂਆ ਕਿੰਨਵਾਂ ਜੀ? ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਵੀਰੇ 12 ਦਿਨ ਸੂਈ ਨੂੰ। ਆਹ ਬੱਚਾ ਬਾਈ, ਬੱਚਾ ਮਗਰ ਇਹਦੇ।
ਬੱਚਾ ਕੀ ਹੈ ਜੀ? ਬੱਚਾ ਮਗਰ ਬੱਚਾ, ਜੇਰ ਦੀ ਸਾਫ ਆ ਜੀ?
ਹਾਂਜੀ, ਐ ਸਾਫ ਆ, ਗਾਰੰਟੀ ਹੋ ਗਈ ਇਹਦੇ।
ਕਿੰਨਾ ਦੁੱਧ ਆ ਜਿਹੜਾ ਭਾਂਡੇ ਚ ਪਾਉਂਦੀ ਆ?
ਭਾਂਡੇ ਦੇ ਵਿੱਚ ਬਾਈ ਹੁਣ 19 ਤੋਂ 20 ਦੇ ਵਿੱਚ ਵਿੱਚ ਪਾ ਦਿੰਦੀ ਹੈ ਬਾਈ, ਵਿੱਚ ਵਿੱਚ।
ਵਿੱਚ ਵਿੱਚ ਪਾ ਦਿੰਦੀ ਆ।
ਹਾਂਜੀ ਬਾਈ।
ਠੀਕ ਆ। ਮਾਰਨਿੰਗ ਆਪਾਂ ਕਿੰਨੇ ਵਜੇ ਚੋਈ ਸੀਗੀ ਜੀ?
ਮਾਰਨਿੰਗ ਬਾਈ ਆਪਾਂ 6 ਵਜੇ ਚੋਈ ਸੀ।
ਤੇ ਹੁਣ ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ, 5:31 ਹੋ ਗਏ ਆ, ਕਿਉਂਕਿ ਚਵਾਈ ਕਰਨੀ ਸੀ ਤਾਂ ਉਸ ਟਾਈਮ ਤੇ ਹੀ ਆਪਾਂ ਪਹੁੰਚੇ ਆ। ਥਣਾਂ ਦੀ ਡਨ ਆ ਜੀ ਠੀਕ।
ਪੂਰੀ ਵੀਰੇ।
ਕਿੰਨਾ ਭਾਜੀ ਦੁੱਧ ਜੀ ਇਹ?
ਦੁੱਧ ਬਾਈ ਹੁਣ 20 ਤੋਂ ਬਾਹਰ ਪਾਉਣਾ ਚਾਹੀਦਾ ਇਹਨੂੰ। ਇਹ ਆਪਾਂ ਲਈ ਸੀ, ਜਿਹੜੇ ਘਰੋਂ ਲਈ ਸੀ ਉਹਨਾਂ ਦਾ ਸਿਰਫ ਤੂੜੀ ਤੇ ਹੀ ਸੀ ਸਿਸਟਮ, ਤੇ ਉਹ ਤੂੜੀ ਤੇ 18-19 ਕਿੱਲੋ ਦੁੱਧ ਦੇਈ ਜਾਂਦੀ ਸੀ।
ਜਿਹੜੀ ਠੀਕ ਆ ਜੀ,
ਆਪਣੇ ਕੋਲੇ 3 ਦਿਨ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤੋਰ ਕੇ ਦਿਖਾ ਦੀ ਪਹਿਲਾਂ, ਆਪਾਂ ਬਾਅਦ ਚ ਚੋਨੇ ਆ ਜੀ। ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, ਬੱਚਾ ਮਗਰ ਬੱਚਾ, 12 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ। ਨੈਟ 19 ਤੋਂ 20 ਕਿੱਲੋ ਤਿਆਰ ਆ ਜੀ। ਦੋ ਟਾਈਮ ਚਾਰ ਟਾਈਮ ਆਪਦੀ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ। ਸੋਹਣਾ ਫਿਟਨੈਸ ਵਾਲਾ ਹਵਾਨਾ, ਸੋਹਣਾ ਬੋਡੀ ਸਟਰਕਚਰ। ਮੋੜ ਲਿਆਓ ਜੀ। ਬਾਕੀ ਐਂਡ ਹਵਾਨਾ ਫਸਿਆ ਪਿਆ ਜੀ। ਟਾਈਮ ਟੂ ਟਾਈਮ ਤੁਸੀਂ ਆਪਦੀ ਮਿਲਕਿੰਗ ਕਰ ਲਿਓ ਜੀ।
ਸੇਵਾ ਦੇ ਸਿਰ ਤੇ ਆ ਬਈ।
ਬਾਈ ਦੱਸਦਾ ਜਿੰਨਾ ਤੋਂ ਆਪਾਂ ਲੈ ਕੇ ਆਏ ਸੀਗੇ ਜੀ, ਉਹਨਾਂ ਦਾ ਤੂੜੀ ਤੇ ਹੀ ਜਾਣੀ ਹਰਾ ਪੱਠਾ ਜਾਂ ਚਾਰ ਹੈ ਨਹੀਂ ਸੀ ਉਹਨਾਂ ਕੋਲ ਜੀ।
ਨਹੀਂ ਬਈ, ਦਾਣਾ ਵੀ ਘੱਟ ਹੀ, ਯਾਨੀ ਮਾੜੇ ਘਰੋਂ ਹੀ ਆਈ ਹੈ ਬਈ ਜਮਾਂ।
ਠੀਕ ਆ, ਘੱਟ ਸੇਵਾ ਵਾਲੇ ਘਰੋਂ ਆਈ ਹੈ ਜੀ। ਤੂੜੀ ਤੇ ਬਾਈ ਦੱਸਦਾ ਕੰਮ ਚੱਲਦਾ ਸੀਗਾ ਤੇ 18 ਕਿੱਲੋ ਤਾਂ ਉਹ ਬਾਈ ਦੱਸਦੇ ਸੀਗੇ ਆਪਾਂ ਚੋਨੇ ਰਹਿੰਦੇ ਆ।
ਆਪਣੇ ਕੋਲੇ ਬਈ 2 ਦਿਨਾਂ 'ਚ 2 ਕਿੱਲੋ ਦੁੱਧ ਉੱਤੇ ਕਰ ਗਈ।
ਲਓ ਜੀ, ਚੈੱਕ ਕਰੋ ਹਵਾਨਾ।
ਥਣ ਥੁਣ ਦੇਖੋ ਬਈ।
ਤੇ ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਇਹਦੀ ਬਈ ਡਿਮਾਂਡ ਜਮਾ ਯੈਸ ਨੋ ਲੈਣਾ ਹੀ ਆ 65,000 ਰੁਪਇਆ ਬਈ, ਲੈਣਾ ਹੀ ਆ ਬਈ, ਆਫਰ ਹੀ ਆ ਬਈ, ਇੰਨੇ ਦੁੱਧ 'ਚ ਮਿਲਦੀ ਨਹੀਂ ਬਈ।
65,000 ਰੁਪਇਆ ਆਫਰ ਹੀ ਆ। ਸਹੀ ਗੱਲ ਆ, ਇੰਨੇ ਦੁੱਧ ਚ ਮਿਲਦੀ ਨਹੀਂ, ਆਫਰ ਹੀ ਆ। 65,000 ਰੁਪਇਆ ਲੈਣਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਕੀ ਤੁਹਾਨੂੰ ਚਵਾਈ ਕਰਕੇ ਦਿਖਾਉਨੇ ਆ ਜੀ।
ਹਾਂਜੀ, ਮਾਨਤਾਨ ਹੋ ਜਾਊਗਾ
ਬਾਕੀ ਤੁਹਾਨੂੰ ਚਵਾਈ ਕਰਕੇ ਦਿਖਾ ਦਿੰਦੇ ਆ। ਛੱਡੋ ਜੀ ਬੱਚਾ। ਇਹ ਬੱਚੇ ਤੇ ਮਿਲਦੀ ਕਿ ਵੈਸੇ ਹੀ ਬਹਿ ਜਾਂਦੇ ਹੁੰਦੇ ਆ ਜੀ?
ਬਈ। ਬੱਚਾ ਅਸੀਂ ਤਾਂ ਛੱਡਦੇ ਆ ਤੇ ਬਿਨਾਂ ਬੱਚੇ ਤੋਂ ਵੀ ਮੈਲੀ ਪੈਂਦੀ ਹੈ ਬਈ।
ਠੀਕ ਆ ਜੀ, ਠੀਕ ਹੈ ਵੀਰੇ। ਬਾਕੀ ਥਣ ਤੁਹਾਨੂੰ ਚੈੱਕ ਕਰਾ ਦਿੰਦੇ ਆ ਨੇੜੇ ਤੋਂ। ਸੋਹਣਾ ਥਣਾਂ ਦਾ ਸਾਈਜ਼ ਹੈ ਜੀ, ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ। ਸ਼ਾਮ ਦੀ ਚਵਾਈ ਹੁਣ ਹੋ ਜੂਗੀ ਜੀ। ਤੜਕੇ ਕੋਈ ਵੀ ਸੱਜਣ ਆਪਦੀ ਆ ਕੇ 5, 5:30, 6 ਵਜੇ ਚਵਾਈ ਕਰ ਸਕਦਾ ਜੀ।
ਬੰਨੀ ਵਿੱਚ ਛੱਡ ਦੇ। ਇਧਰ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ।
ਲਓ ਜੀ, ਬਾਲਟੀਆਂ ਕਰ ਲਓ ਜੀ ਚੈੱਕ। ਓਕੇ ਜੀ, ਰੱਖ ਦਿਓ ਜੀ ਇੱਥੇ। ਬਾਕੀ ਤੁਸੀਂ ਦੇਖ ਸਕਦੇ ਹੋ ਲੇਵਾ ਵੀ ਕਰਮ ਵਾਲੀ ਜਮਾਂ ਝੜ ਗਈ ਆ।
ਕਰ ਲਓ ਜੀ।
ਆਹ ਦੋ ਬਾਲਟੀਆਂ ਜੀ। ਵੱਡੀ ਬਾਲਟੀ ਕਿੰਨੇ ਕਿੱਲੋ ਦੀ ਹੋਊ ਵੀਰੇ?
ਇਹ 7 ਕਿੱਲੋ ਦੀ ਜੀ ਵੀਰੇ।
ਤੇ ਛੋਟੀ ਜੀ?
ਛੋਟੀ 5 ਕਿੱਲੋ ਦੀ ਵੀਰੇ।
ਠੀਕ ਹੈ, ਛੋਟੀ 5 ਕਿੱਲੋ ਦੀ ਹੈ। ਚਲੋ ਉਹ ਜੇ ਘੱਟ ਹੋਊ ਮਾੜਾ ਜਿਹਾ ਕਿੱਲੋ ਕੁ ਹਨਾ, 4 ਤੇ ਉਹੀ 10 11 ਕਿੱਲੋ ਖੁੱਲਾ ਹੋਊਗਾ।
ਹਾਂਜੀ ਬਾਈ। 10 11। ਹਾਂਜੀ ਹੋਊਗਾ ਬਾਈ।
10 ਹੀ ਮੰਨ ਕੇ ਆ ਜੇ ਕੋਈ ਵੀ ਵੀਰ।
ਹਾਂਜੀ ਬਈ, 10 ਹੀ ਮੰਨ ਲਏ।
ਠੀਕ ਹੈ ਜੀ, ਆਪਦੀ ਦੋ ਟਾਈਮ ਕੋਈ ਵੀਰ ਚੋ ਸਕਦਾ, ਮੁੱਲ ਜਮਾਂ ਹੀ
ਦੋ ਟਾਈਮ ਦਾ ਬਈ 20 ਕਿੱਲੋ ਦੁੱਧ ਤੇਰੇ ਤਿਆਰ ਹੋ ਥੱਲੇ।
ਠੀਕ ਹੈ ਜੀ, ਜਮਾਂ ਜਾਇਜ਼ ਡਿਮਾਂਡ ਆ, 65,000 ਰੁਪਈਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ, ਠੰਡੀ ਸੀਲ ਦੀ ਗਾਰੰਟੀ ਹੈ।
ਹਾਂਜੀ, ਸੀਲ ਇੰਨੀ ਹੈ।
ਧੰਨਵਾਦ।